ਹਾਂਜੀ ਬਿੱਟੂ ਜੀ, ਸਤਿ ਸ਼੍ਰੀ ਅਕਾਲ। ਮੀਡੀਆ ਸਾਰੇ ਇੱਥੇ ਹੀ ਹੈ, ਵੜਿੰਗ ਸਾਹਿਬ ਮੇਰੇ ਕੋਲ ਬੈਠੇ ਆ ਤੇ ਫੋਨ ਹੈਂਡ ਫ੍ਰੀ ਤੇ ਹੈ ਜੀ। ਮੈਂ ਕਪਿਲ ਕਤਿਆਲ ਹੀ ਬੋਲ ਰਿਹਾ ਬਿੱਟੂ ਜੀ। ਆ ਸਪੀਕਰ ਤੇ ਹੈ ਬਿੱਟੂ ਜੀ, ਮੀਡੀਆ ਸਾਰਾ ਦੇਖ ਰਿਹਾ ਜੀ। ਇੱਕ ਤਾਂ ਕਿ ਇਹ ਘੇਰੀ ਨਹੀਂ ਬੈਠੇ ਜੀ, ਜਿਹੜੀਆਂ ਮੇਰੀਆਂ ਲੋਕਾਂ ਦੀਆਂ ਜਿਹੜੇ ਸਮੱਸਿਆਵਾਂ ਸੀ, ਤੇ ਜਦੋਂ ਮੈਨੂੰ ਵੜਿੰਗ ਸਾਹਿਬ ਦਾ ਪਤਾ ਨਹੀਂ ਸੀਗਾ, ਇਹ ਨਹੀਂ ਮਿਲ ਰਹੇ ਸੀ ਮੈਨੂੰ, ਤੇ ਮੈਂ ਉਦੋਂ ਪੋਸਟਰ ਲੈ ਕੇ ਸਮਰਾਲਾ ਚੌਂਕ ਦੇ ਵਿੱਚ ਖੜ ਗਿਆ। ਤੇ ਚਲੋ ਜੀ, ਉਸ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਸੰਪਰਕ ਸਾਧਿਆ, ਮੈਨੂੰ ਕਹਿੰਦੇ ਜੀ ਮੈਂ ਤੁਹਾਡੇ ਘਰੇ ਆਣਾ ਤੇ ਜਿਹੜੀ ਪ੍ਰੋਬਲਮਸ ਹੈ ਉਹ ਮੈਂ ਤੁਹਾਡੀਆਂ ਹੱਲ ਕਰ ਦਿੰਦਾ ਜੀ। ਇਹ ਅੱਜ ਇਸ ਕਰਕੇ ਮੇਰੇ ਘਰੇ ਆਏ ਜੀ, ਇਹਨਾਂ ਦਾ ਜੀ ਆਇਆਂ ਨੂੰ ਹੈ। ਮੈਂ ਤਾਂ ਚਾਹੁੰਦਾ, ਮੈਂ ਤਾਂ ਇਹਨਾਂ ਨੂੰ ਇੱਕ ਗੱਲ ਕਹੀ ਜੀ, ਮੈਂ ਕੋਈ ਗਲਤ ਕੰਮ ਨਹੀਂ ਕਰਦਾ ਤੇ ਉਸ ਇਸ ਕਰਕੇ ਨਾ ਮੈਨੂੰ ਕੋਈ ਪਰਸਨਲ ਕੰਮ ਹੈ। ਮੈਂ ਤਾਂ ਇੱਕ ਗੱਲ ਚਾਹੁੰਦਾ ਕਿ ਲੁਧਿਆਣੇ ਦੇ ਚਾਲੀ ਲੱਖ ਲੋਕਾਂ ਨੇ ਵੋਟਾਂ ਪਾ ਕੇ ਬੜੇ ਵੱਡੇ ਦਿਲ ਦੇ ਨਾਲ ਤੁਹਾਨੂੰ ਜਿਤਾਇਆ, ਤੇ ਇਸ ਕਰਕੇ ਜਿੱਦਾਂ ਲੋਕਾਂ ਨੇ ਤੁਹਾਨੂੰ ਜਿਤਾਇਆ ਤੇ ਉਦਾਂ ਹੀ ਤੁਸੀਂ ਲੋਕਾਂ ਦੀ ਉਮੀਦਾਂ ਤੇ ਖਰਾ ਉਤਰੋਗੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਡਰਾਨ ਬੈਠੇ ਆ ਅਸੀਂ, ਇਹਨੂੰ ਪੁੱਛ ਤਾਂ ਲਓ, ਅਸੀਂ ਤਾਂ ਚਾਹ ਪੀ ਰਹੇ ਇਹਦੇ ਕੋਲ। ਤੈਨੂੰ ਪਤਾ ਮੈਂ ਅਸੀਂ ਡਰਾਉਣ ਵਾਲੇ ਬੰਦੇ ਆ? ਨਹੀਂ ਨਹੀਂ, ਤੁਹਾਨੂੰ ਕਿੰਨਾ ਕੁ ਡਰਾਉਂਦੇ ਰਹੇ ਅਸੀਂ, ਦੱਸਿਓ। ਇਹਦੇ ਕੋਲ ਆਏ ਵੀ ਦੱਸ ਤੇਰਾ ਕੋਈ ਕੰਮ ਹੈ, ਤੇਰਾ ਕੋਈ ਕੰਮ ਹੈ ਦੱਸ, ਕੋਈ ਕੈਂਸਰ ਦੇ ਪੇਸ਼ੈਂਟ ਹੈ, ਕਿਸੇ ਨੂੰ ਪੇਮੈਂਟਾਂ ਦਵਾਉਣੀਆਂ, ਉਹਦੇ ਵਾਸਤੇ ਆਏ ਇਹਨਾਂ ਕੋਲੇ।
ਡਰਦੇ
ਇਹਦਾ ਤੁਹਾਨੂੰ ਦੱਸਿਆ ਹੀ ਇਹਨੇ ਸਭ ਕੁਝ ਵੀ ਮੇਰੇ ਕੋਲ ਆਏ ਨੇ ਤੇ ਆ ਸਾਡੇ ਮਸਲੇ ਹੱਲ ਕਰਨ ਵਾਸਤੇ। ਹਾਂਜੀ, ਉਹ ਕਮਰਾ ਦਾ ਭਰਾਵਾ ਤੈਨੂੰ ਵੀ ਦਿੱਤੀ ਰੱਖਿਆ, ਇਹਨੂੰ ਵੀ ਦੇ ਦਾਂਗੇ, ਤੁਹਾਨੂੰ ਕੀ ਫਰਕ ਹੈ? ਕਮਰਾ ਦਾ ਤੈਨੂੰ ਕਦੀ ਮਨਾ ਨਹੀਂ ਕੀਤਾ ਸੀ, ਤੈਨੂੰ ਸਾਰੇ ਘਰ 'ਚ ਹੀ ਆ ਕੇ ਬਹਿੰਦਾ ਸੀ, ਤੇਰਾ ਕਬਜ਼ਾ ਸੀ ਘਰ ਤੇ, ਦੱਸਦੇ ਨਹੀਂ ਸੀ। ਉਹ ਮੇਰੇ ਕੋਲ ਤੁਸੀਂ ਆ ਜਾਓ, ਇਹ ਆ ਜਾਓ, ਤੂੰ ਸਾਡਾ ਪਹਿਲਾਂ ਵੀ ਬੇਟਾ ਸੀ, ਅੱਜ ਵੀ ਸਾਡਾ ਉੱਥੇ ਹੀ ਬੇਟਾ ਤੂੰ, ਤੂੰ ਭਾਵੇਂ ਨਾ ਸਮਝ। ਉਹ ਮੇਰਾ ਆ ਕੇ ਰਹਿ ਲੈ, ਇੱਕ ਕਮਰਾ ਤੁਹਾਡੇ ਕੋਲ ਹੈ, ਇੱਕ ਲੈ ਨੂੰ ਕੀ ਫਰਕ ਪੈਂਦਾ ਮੈਨੂੰ? ਕਰੋ।
ਸਤਿ ਸ਼੍ਰੀ ਅਕਾਲ ਬਿੱਟੂ ਜੀ, ਕੀ ਹਾਲ ਹੈ? ਠੀਕ ਹੈ ਬਿੱਟੂ ਵੀਰ ਜੀ, ਠੀਕ ਹੈ ਬਿੱਟੂ ਜੀ, thank you. ਨਹੀਂ, ਜੋ ਤੁਹਾਡਾ ਕੋਈ ਨਹੀਂ,
ਨਹੀਂ, ਇੱਕ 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 ਮਿੰਟ, ਮੈਂ ਬਿੱਟੂ ਜੀ, ਬਿੱਟੂ ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਕਪਿਲ ਬੋਲ ਰਿਹਾ। ਮੈਂ ਇਹਨਾਂ ਨੂੰ ਇੱਕ ਗੱਲ ਕਹੀ ਕਿ ਮੇਰੇ ਪਰਿਵਾਰ ਨੂੰ ਸੱਠ ਸਾਲ ਹੋ ਗਏ ਜੀ ਜਨਸੰਘ ਦੇ ਟਾਈਮ ਦਾ ਜੁੜਿਆ ਹੋਇਆ, ਤੇ ਤੀਜੀ ਪੀੜ੍ਹੀ ਹੈ, ਮੈਨੂੰ ਖੁਦ ਅਠਾਰਾਂ ਸਾਲ ਹੋ ਗਏ ਜੀ ਰਾਜਨੀਤੀ ਸਕਰੀय ਹੈ, ਤੇ ਮੈਂ ਲੋਕਾਂ ਦੇ ਅੱਗੇ ਇੱਦਾਂ ਹੀ ਮੁੱਦੇ ਚੱਕਦਾ ਰਹੂੰਗਾ। ਤੇ ਮੇਰੀ ਅਖੀਰਲੀ ਇੱਛਾ ਇਹੀ ਹੈ, ਜਦੋਂ ਮੈਂ ਮਰਾਂ ਮੇਰੇ ਉੱਤੇ ਬੀਜੇਪੀ ਦਾ ਝੰਡਾ ਪਵੇ, ਚਾਹੇ ਉਹ ਕੱਲ ਪੈ ਜਾਏ, ਚਾਹੇ ਉਹ ਚਾਲੀ ਸਾਲ ਬਾਅਦ ਪਵੇ। ਜੀ।
ਨਹੀਂ ਨਹੀਂ, ਇਹ ਨਹੀਂ ਕਹਿੰਦੇ, ਇਹ ਇਹ- ਇਹ ਸਮੱਸਿਆ ਸੁਣਨ ਆਏ ਜੀ। ਆਪਾਂ ਇਹਨਾਂ ਨੂੰ ਸਮੱਸਿਆ ਦੱਸਤੀ, ਇਹਨਾਂ ਨੂੰ ਫਰਦਰ ਜਿਹੜਾ ਕਹਿੰਦੇ ਕਿ ਸਾਡੇ ਕੋਲ ਦਫ਼ਤਰ ਭੇਜ ਦਿਆ ਕਰੋ, ਮੈਂ ਤਾਂ ਖੁਦ ਲੈ ਕੇ ਚੱਲ ਜਾਇਆ ਕਰੂੰਗਾ ਜੀ।
ਇੱਕ ਸੈਕਿੰਡ ਪਲੀਜ਼, ਚੁੱਪ ਕਰ ਜਾਓ ਪਲੀਜ਼।
Don't do politics, please.
ਜੀ।
ਮੈਂ I am by by good.
ਉਹ ਕਹਿੰਦੇ ਉਹ ਨਹੀਂ, ਉਹ ਕਹਿੰਦੇ ਜੀ ਪੰਜ ਵਜੇ।
ਸਰ, ਮੈਨੂੰ ਸੀਗਾ ਤੁਸੀਂ ਡਿਸਟਰਬ ਹੋ ਰਹੇ ਹੋ।
ਉਹ।